ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਜੋ ਕਿ ਸ਼ਹੀਦ ਬਾਬਾ ਦੀਪ ਸਿੰਘ ਸੁਪਰੀਮ ਸਿੱਖ ਐਸੋਸੀਏਸ਼ਨ ਵੱਲੋਂ ਨਵੀਂ ਪ੍ਰਾਪਰਟੀ, ਨਵੀਂ ਜਗ੍ਹਾ 161 ਗਾਰਫੀਲਡ ਰੋਡ, ਵੈਸਟ ਮਾਰਸਡਨ ਪਾਰਕ ਲਈ ਗਈ ਹੈ। ਉਹਦੇ ਵਿੱਚ ਅਸੀਂ ਕੌਂਸਲ ਦੀ ਅਪਰੂਵਲ ਪਾਈ ਹੋਈ ਹੈ ਗੁਰਦੁਆਰਾ ਸਾਹਿਬ ਬਣਾਉਣ ਵਾਸਤੇ। ਸਾਰਾ ਜਿਹੜਾ ਗੁਰਦੁਆਰਾ as a worship place, as a Gurdwara Sahib, ਉਹਦੀ ਅਪਰੂਵਲ ਕੌਂਸਲ ਦੀ ਵੇਟ ਕਰ ਰਹੇ ਹਾਂ ਤੇ ਵੇਟ ਹੋਣ ਤੋਂ ਉਪਰੰਤ, ਅਪਰੂਵਲ ਹੋਣ ਤੋਂ ਬਾਅਦ ਅਸੀਂ ਉਸ ਗੁਰਦੁਆਰੇ ਦੀ ਉਸਾਰੀ ਸ਼ੁਰੂ ਕੀਤੀ ਜਾਵੇਗੀ। ਹੁਣ ਗੁਰਦੁਆਰਾ ਸਾਹਿਬ ਜੋ ਆਸਟ੍ਰੇਲੀਅਨ ਸਿੱਖ ਐਸੋਸੀਏਸ਼ਨ ਵੱਲੋਂ ਸਾਨੂੰ ਗੁਰੂ ਘਰ ਦੀ ਉਸਾਰੀ ਵਾਸਤੇ ਮਾਇਆ ਇਕੱਠੀ ਕਰਨ ਵਾਸਤੇ ਅਪਰੂਵਲ ਦਿੱਤੀ ਆ। ਅੱਜ ਅਸੀਂ ਤੇ ਕਾਰ ਸੇਵਾ ਵਾਸਤੇ ਆਏ ਹਾਂ। ਸੰਗਤ ਨੂੰ ਬੇਨਤੀ ਹੈ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਆਪਣੀ ਸ਼ਰਧਾ ਮੁਤਾਬਕ, ਭਾਵਨਾ ਮੁਤਾਬਕ ਗੁਰੂ ਘਰ ਦੀ ਸੇਵਾ ਵਾਸਤੇ ਆਪ ਜ਼ਰੂਰ ਤਨ ਮਨ ਧਨ ਨਾਲ ਸੇਵਾ ਕਰਕੇ ਲੋਕ ਸੁਖੇ ਪਰਲੋਕ ਸੁਹੇਲੇ ਬਣਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਸ਼ਹੀਦ ਬਾਬਾ ਦੀਪ ਸਿੰਘ ਜੀ ਗੁਰਦੁਆਰਾ ਸਾਹਿਬ ਵੱਲੋਂ ਜਗ੍ਹਾ ਲਈ ਗਈ, ਉਹਨਾਂ ਦੇ ਵਾਸਤੇ ਗੁਰਦੁਆਰਾ ਸਾਹਿਬ ਬਣਾਉਣ ਵਾਸਤੇ ਫੰਡ ਵਾਸਤੇ ਸਾਰੇ ਭਰਾਵਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਥੋੜ੍ਹੇ ਤੋਂ ਥੋੜ੍ਹਾ ਜਿੰਨੀ ਵੀ ਕਿਸੇ ਦੀ ਸ਼ਰਧਾ ਇੱਥੇ ਸੇਵਾ ਵਿੱਚ ਪਾਓ ਤੇ ਗੁਰਦੁਆਰੇ ਸਾਹਿਬ ਦਾ ਸਾਰੇ ਕੰਮ ਠੀਕ ਠਾਕ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਰਸਡਨ ਪਾਰਕ ਵਿੱਚ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਨਵਾਂ ਗੁਰੂ ਘਰ ਬਣਿਆ। ਵੱਧ ਤੋਂ ਵੱਧ ਆ ਕੇ ਸਪੋਰਟ ਕਰੋ ਤੇ ਡੋਨੇਸ਼ਨ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, we're pleased to announce that there's a new building for Shaheed Baba Deep Singh Ji Gurdwara Sahib. We urge all the Sangat to come and support and show their love and support for the Sangat that's taken on this ਉਪਰਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਜੀ ਨਵਾਂ Gurdwara Sahib Shaheed Baba Deep Singh ji ਬਣ ਰਿਹਾ ਹੈ। ਕਿਰਪਾ ਕਰਕੇ ਸੇਵਾ ਕਰੋ ਤੇ ਜਿੰਨੇ ਵੀ ਹੁੰਦੀ ਆ ਮਦਦ ਕਰੋ ਆਪਣੀ ਗੁਰਦੁਆਰਾ ਸਾਹਿਬ ਬਣਾਉਣ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਦਿਆਲ ਸਿੰਘ ਆ। ਮੈਂ ਗਲੈਨਵੁੱਡ 'ਚ ਰਹਿ ਰਿਹਾ ਔਰ 18-20 ਸਾਲ ਤੋਂ ਇੱਥੇ ਗਲੈਨਵੁੱਡ 'ਚ ਰਹਿ ਰਿਹਾ। ਇੰਡੀਆ ਤੋਂ ਆ ਕੇ ਆਪਣੇ ਬੇਟੇ ਨਰਿੰਦਰ ਸਿੰਘ ਦੇ ਨਾਲ ਰਹਿ ਰਿਹਾ ਇੱਥੇ ਉਹਨਾਂ ਦੇ ਘਰ 'ਚ। ਤੇ ਮੈਂ ਬੜਾ ਖੁਸ਼ ਹੈਗਾ ਇੱਥੇ ਰਹਿ ਕੇ। ਲਾਗੇ ਮਤਲਬ ਘਰ ਸਾਡਾ ਹੈਗਾ ਰਹਿਣ ਵਾਸਤੇ, ਤਾਂ ਡੇਲੀ ਦੋ ਟਾਈਮ ਗੁਰਦੁਆਰੇ ਆਉਂਦਾ ਤਾਂ ਆ ਕੇ ਗੁਰੂ ਸਾਹਿਬ ਦਾ ਦਰਸ਼ਨ ਕਰਦੇ ਹਾਂ ਔਰ ਗੁਰਮਤਿ ਅਨੁਸਾਰ ਆਪਣਾ ਜੀਵਨ ਬਤੀਤ ਕਰਦੇ ਹਾਂ। ਤੇ ਸਾਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਸ਼ਹੀਦਗੰਜ ਗੁਰਦੁਆਰਾ ਜੋ ਹੈਗਾ, ਉੱਥੇ ਸਾਰੀ ਸੰਗਤ ਜਿਹੜੀ ਹੈਗੀ ਕਾਫੀ ਹੁਣ ਆਉਣ ਲੱਗ ਪਈ ਹੈ। ਉਹ ਸਾਰੀ ਸੰਗਤ ਆਪਣਾ ਸਹਿਯੋਗ ਕਰ ਰਹੇ ਹੈ, ਡੋਨੇਸ਼ਨ, ਤਨ ਮਨ ਧਨ ਦੇ ਨਾਲ ਸੇਵਾ ਕਰ ਰਹੇ ਆ। ਬੜੀ ਖੁਸ਼ੀ ਦੀ ਗੱਲ ਹੈਗੀ ਆ। ਉਹ ਸਾਰਿਆਂ ਨੂੰ ਸੇਵਾ ਕਰਨੀ ਚਾਹੀਦੀ ਆ। ਜੋ ਕੁਝ ਵੀ ਹੈ ਪਰਮਾਤਮਾ ਦਾ ਹੀ ਹੈ। ਤਨ ਮਨ ਧਨ ਸਭ ਕੁਝ ਪਰਮਾਤਮਾ ਨੇ ਸਾਨੂੰ ਦਿੱਤਾ ਹੈਗਾ, ਉਹਨਾਂ ਨੂੰ ਅਸੀਂ ਅਰਪਣ ਕਰਨਾ ਹੈ। ਪ੍ਰੇਮ ਔਰ ਸ਼ਰਧਾ ਨਾਲ ਤਨ ਮਨ ਲਗਾ ਕੇ ਸਰਵ ਸੇਵਾ ਕਰਨੀ ਚਾਹੀਦੀ ਆ। ਉਹ ਸੇਵਾ ਉਹ ਦਰਗਾਹ 'ਚ ਪ੍ਰਵਾਨ ਹੋਣੀ ਆ। ਇੰਨਾ ਹੀ ਕਹਿ ਕੇ ਮੈਂ ਆਪਣੇ ਬਚਨ ਕਹਿ ਕੇ ਸਮਾਪਤੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ, ਸਿਡਨੀ ਚ ਵਾਸੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਗੁਰਦੁਆਰਾ ਜੋ ਬਲੈਕ ਟਾਊਨ 'ਚ ਸੀਗਾ, ਉਹ ਰਿਵਰਸਟਨ ਮੂਵ ਹੋ ਰਿਹਾ। ਉੱਥੇ ਭਾਈ ਵੱਡੀ ਗਿਣਤੀ ਸਿੱਖ ਸੰਗਤਾਂ ਵਸਦੀਆਂ, ਤੋਂ ਵੱਧ ਤੋਂ ਵੱਧ ਯੋਗਦਾਨ ਪਾਇਆ ਜਾਵੇ। ਜੋ ਵੀ ਤੁਸੀਂ ਕਰ ਸਕਦੇ, 10, 20, 30, 50, 100 ਡਾਲਰ ਪਾ ਕੇ ਵੱਧ ਤੋਂ ਵੱਧ ਸੰਗਤ ਹੈਲਪ ਕਰੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਬੇਨਤੀ ਹੈ, ਬਾਬਾ ਦੀਪ ਸਿੰਘ ਦਾ ਗੁਰਦੁਆਰਾ ਜੋ ਆਪਣੇ ਬਲੈਕਟਾਊਨ ਵਾਲਾ ਹੈ, ਉਸ ਗੁਰਦੁਆਰੇ ਵਾਸਤੇ ਪੈਸੇ ਇਕੱਠੇ ਕੀਤੇ ਜਾ ਰਹੇ ਹਨ। ਸਾਰੀਆਂ ਸੰਗਤਾਂ ਵੱਧ ਤੋਂ ਵੱਧ ਆਪਣੇ ਦਸਵੰਧ ਕੱਢਣ ਤੇ ਆਪਣਾ ਜਨਮ ਸਵਾਰ ਕਰਨ। ਪਰਮਾਤਮਾ ਰਾਜੀ ਰੱਖੇ, ਵੱਧ ਤੋਂ ਵੱਧ ਮਦਦ ਕਰੇ ਤਾਂ ਕਿ ਗੁਰਦੁਆਰਾ ਬਣ ਸਕੇ, ਮੱਥਾ ਟੇਕ ਸਕੀਏ, ਚਾਹ ਪਾਣੀ ਛਕੀਏ, ਸਿੱਖੀ ਵਿੱਚ ਆ ਸਕੀਏ, ਬੱਚੇ ਵੀ ਸਿੱਖੀ ਵਿੱਚ ਆਉਣਗੇ। ਜੇ ਗੁਰਦੁਆਰਾ ਹੋਣਗੇ, ਕਲੱਬ 'ਚ ਨਹੀਂ ਜਾਵਾਂਗੇ, ਕਲੱਬ ਤੋਂ ਬਚ ਜਾਂਗੇ, ਗੁਰਦੁਆਰੇ ਜਾਵਾਂਗੇ, ਸਿੱਧੇ ਰਸਤੇ ਪਾਵਾਂਗੇ। ਪਰਮਾਤਮਾ ਕਾਰਜ ਰਾਸ ਕਰੇਗਾ, ਬੱਚੇ ਵੀ ਸਿੱਖੀ ਚ ਆਉਣਗੇ, ਸਾਰੇ ਹੀ ਕਾਰਜ ਰਾਸ ਆਉਣਗੇ। ਇਸ ਲਈ ਵੱਧ ਤੋਂ ਵੱਧ ਮਦਦ ਕਰੋ, ਪਰਮਾਤਮਾ ਚੜ੍ਹਦੀ ਕਰਕੇ ਗੁਰਦੁਆਰਾ ਬਣ ਜਾਵੇ ਜਲਦੀ ਤੋਂ ਜਲਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।